ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈਂ ਧਿਆਈ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਦ੍ਰਿਠੇ, ਸਭ ਦੁਖ ਜਾਇ। ਤੇਗ ਬਹਾਦਰ ਸਿਮਰਿਐ, ਘਰ ਨੌਵੀਂ ਦਾ ਤਾਈ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹਾਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ। ਵਾਹਿਗੁਰੂ। ਬਿਨ ਮਾਣੇ ਦੇ ਮਾਣ, ਨਿਤਾਣੇ ਦੇ ਤਾਣ, ਨਿਓਟੇ ਦੇ ਓਟ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਕੇ ਹਜ਼ੂਰ ਬਾਣੀ ਪੜ੍ਹਦਿਆਂ ਸੁਣਦਿਆਂ ਹੋਈਆਂ ਭੁੱਲਾਂ ਚੁੱਕਾਂ ਦੀ ਮਾਫ਼ੀ ਬਖਸ਼ਣੀ, ਅੱਗੇ ਵਾਸਤੇ ਸੁਮੱਤ ਬਖਸ਼ਣੀ, ਕਿਰਪਾ ਕਰਨੀ ਜੀ। ਸਰਬੱਤ ਸਾਧ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ ਜੀ। ਸਿੱਖੀ ਸਦਾ ਭਰੋਸਾ, ਨਾਮਦਾਨ ਬਖਸ਼ ਕੇ ਨਿਹਾਲ ਕਰਨਾ, ਆਪਣੇ ਚਰਨਾਂ ਕਮਲਾਂ ਦਾ ਪਿਆਰ ਬਖਸ਼ਣਾ ਜੀ। ਇਸ ਵੇਲੇ ਆਪ ਜੀ ਕੇ ਬਸਤਰਾਂ ਦੀ ਸੇਵਾ ਹੋਈ ਹੈ, ਕਿਰਪਾ ਕਰੋ ਜੀ। ਨਿੱਜੀ ਅਸਥਾਨਾਂ ਤੇ ਚੱਲਣ ਲਈ ਚਾਲੇ ਪਾਓ, ਰਸਤੇ ਪੈਂਡੇ 'ਚ ਸਹਾਈ ਹੋਣਾ ਜੀ। ਸਹੀ ਕਰੋ ਪਿਆਰੇ, ਬਿੰਦ ਨਾ ਮਿਲਿਆ ਤੇਰਾ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਥੇ ਜਾਹਿ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ। ਰਾਮ ਰਾਜੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ। ਰਾਮ ਰਾਜੇ।
ਧੰਨ ਗੁਰੂ ਅਰਜਨ ਦੇਵ ਸਾਹਿਬ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ। ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ। ਕਲ ਜੁਗ ਜਹਾਜ ਅਰਜਨ ਗੁਰੂ, ਕਲ ਜੁਗ ਜਹਾਜ ਅਰਜਨ ਗੁਰੂ। ਕਲ ਜੁਗ ਜਹਾਜ ਅਰਜਨ ਗੁਰੂ, ਕਲ ਜੁਗ ਜਹਾਜ ਅਰਜਨ ਗੁਰੂ। ਕਲ ਜੁਗ ਜਹਾਜ ਅਰਜਨ ਗੁਰੂ, ਕਲ ਜੁਗ ਜਹਾਜ ਅਰਜਨ ਗੁਰੂ। ਸਗਲ ਸ੍ਰਿਸ਼ਟ ਲਗ ਬਿਕਰੋ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧੰਨ ਗੁਰੂ ਅਰਜਨ ਦੇਵ ਸਾਹਿਬ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ। ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ।
ਧੰਨ ਅਰਜਨ ਦੇਵ ਸਾਹਿਬ
ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ। ਸਤਿਗੁਰੂ ਆਪਣੇ ਕੋ ਬਲ ਜਾਈ, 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 ਆਪਣੇ ਕੋ ਬਲ ਜਾਈ, ਸਤਿਗੁਰੂ ਆਪਣੇ ਕੋ ਬਲ ਜਾਈ। ਆਪਣੇ ਕੋ ਬਲ ਜਾਈ, ਸਤਿਗੁਰ ਆਪਣੇ ਕੋ ਬਲ ਜਾਈ। ਜਿਨ ਪੈਜ ਰਖੀ ਸਾਰੇ ਸੰਸਾਰ, ਜਿਨ ਪੈਜ ਰਖੀ ਸਾਰੇ ਸੰਸਾਰ, ਪੈਜ ਰਖੀ ਸਾਰੇ ਸੰਸਾਰ, ਪੈਜ ਰਖੀ ਸਾਰੇ ਸੰਸਾਰ, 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 ਜਿਨ ਪੈਜ ਰਖੀ ਸਾਰੇ ਸੰਸਾਰ, ਜਿਨ ਪੈਜ ਰਖੀ ਸਾਰੇ ਸੰਸਾਰ, ਜਿਨ ਪੈਜ ਰਖੀ ਸਾਰੇ ਸੰਸਾਰ, ਪੈਜ ਰਖੀ ਸਾਰੇ ਸੰਸਾਰ, ਆਪਣੇ ਕੋ ਬਲ ਜਾਈ, ਸਤਿਗੁਰ ਆਪਣੇ ਕੋ ਬਲ ਜਾਈ, ਸਤਿਗੁਰ ਆਪਣੇ ਕੋ ਬਲ ਜਾਈ, ਸਤਿਗੁਰ ਆਪਣੇ ਕੋ ਬਲ ਜਾਈ। ਤਾਪ ਲਾਹਿਆ ਗੁਰ ਸਿਰਜਣਹਾਰ, ਤਾਪ ਲਾਹਿਆ ਗੁਰ ਸਿਰਜਣਹਾਰ, ਤਾਪ ਲਾਹਿਆ ਗੁਰ ਸਿਰਜਣਹਾਰ, ਤਾਪ ਲਾਹਿਆ ਗੁਰ ਸਿਰਜਣਹਾਰ। ਸਤਿਗੁਰ ਆਪਣੇ ਕੋ ਬਲ ਜਾਈ, ਸਤਿਗੁਰੂ ਆਪਣੇ ਕੋ ਬਲ ਜਾਈ, ਆਪਣੇ ਕੋ ਬਲ ਜਾਈ, ਸਤਿਗੁਰ ਆਪਣੇ ਕੋ ਬਲ ਜਾਈ, ਆਪਣੇ ਕੋ ਬਲ ਜਾਈ, ਸਤਿਗੁਰੂ ਆਪਣੇ ਕੋ ਬਲ ਜਾਈ, ਆਪਣੇ ਕੋ ਬਲ ਜਾਈ, ਸਤਿਗੁਰ ਆਪਣੇ ਕੋ ਬਲ ਜਾਈ। ਵਾਹਿਗੁਰੂ, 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 ਝੂਲ ਤੇ ਨਿਸ਼ਾਨ ਰਹੇ
ਮਹਾਰਾਜ ਕੇ,
ਝੂਲ ਤੇ ਨਿਸ਼ਾਨ ਰਹੇ
ਅੰਤ ਮਹਾਰਾਜ ਕੇ।
ਦੇਗ ਤੇਗ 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 ਰਾਜ ਕਰੇਗਾ, ਰਾਜ ਕਰੇਗਾ, ਬੋਲੇ ਸੋ ਨਿਹਾਲ,
ਖਾਲਸਾ। ਖਾਲਸਾ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਆਪਣੇ ਕੋ ਬਲ ਜਾਈ ਸਤਿਗੁਰੂ, ਆਪਣੇ ਕੋ ਬਲ ਜਾਈ,
ਆਪਣੇ ਕੋ ਬਲ ਜਾਈ ਸਤਿਗੁਰ, ਆਪਣੇ ਕੋ ਬਲ ਜਾਈ।
ਕਰ ਮਸਤਕ ਧਾਰ ਬਾਲਕ ਰਖ ਲੀਨੋ, ਕਰ ਮਸਤਕ ਧਾਰ ਬਾਲਕ ਰਖ ਲੀਨੋ, ਗਾਵੇ ਅੰਮ੍ਰਿਤ ਨਾਮ ਮਹਾਰਸ ਦੀਨੋ, ਅੰਮ੍ਰਿਤ ਨਾਮ ਮਹਾਰਸ ਦੀਨੋ। ਦਾਸ ਕੀ ਲਾਜ ਰਖੈ ਮਿਹਰਬਾਨ, ਦਾਸ ਕੀ ਲਾਜ ਰਖੈ ਮਿਹਰਬਾਨ,
ਦਾਸ ਕੀ ਲਾਜ ਰੱਖੇ ਮਿਹਰਬਾਨ, ਦਾਸ ਕੀ ਲਾਜ ਰੱਖੇ ਮਿਹਰਬਾਨ,
ਰੱਖੇ ਮਿਹਰਬਾਨ, ਰੱਖੇ ਮਿਹਰਬਾਨ,
ਮਿਹਰਬਾਨ, ਰੱਖੇ ਮਿਹਰਬਾਨ,
ਰੱਖੇ ਮਿਹਰਬਾਨ, ਰੱਖੇ ਮਿਹਰਬਾਨ,
ਮਿਹਰਬਾਨ, ਰੱਖੇ ਮਿਹਰਬਾਨ।
ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ।
ਧੰਨ ਗੁਰੂ ਅਰਜਨ ਦੇਵ ਸਾਹਿਬ ਜੀ,
ਦਾਸ ਕੀ ਲਾਜ ਰੱਖੈ ਮਿਹਰਬਾਨ, ਦਾਸ ਕੀ ਲਾਜ ਰੱਖੈ ਮਿਹਰਬਾਨ,
ਦਾਸ ਕੀ ਲਾਜ ਰੱਖੇ ਮਿਹਰਬਾਨ, ਦਾਸ ਕੀ ਲਾਜ ਰੱਖੇ ਮਿਹਰਬਾਨ।
ਗੁਰੂ ਨਾਨਕ ਬੋਲੇ ਦਰਗਹਿ ਪਰਵਾਨ, ਗੁਰੂ ਨਾਨਕ ਬੋਲੇ ਦਰਗਹਿ ਪਰਵਾਨ,
ਗੁਰੂ ਨਾਨਕ ਬੋਲੇ ਦਰਗਹਿ ਪਰਵਾਨ,
ਨਾਨਕ ਬੋਲੇ ਦਰਗਹਿ ਪਰਵਾਨ, ਗੁਰੂ ਨਾਨਕ ਬੋਲੇ ਦਰਗਹਿ ਪਰਵਾਨ,
ਗੁਰੂ ਨਾਨਕ ਬੋਲੇ ਦਰਗਹਿ ਪਰਵਾਨ,
ਆਪਣੇ ਕੋ ਬਲ ਜਾਈ ਸਤਿਗੁਰ, ਆਪਣੇ ਕੋ ਬਲ ਜਾਈ,
ਕੋ ਬਲ ਜਾਏ, ਸਤਿਗੁਰ ਆਪਣੇ ਕੋ ਬਲ ਜਾਏ।
ਪੈਜ ਰਖੀ ਸਾਰੇ ਸੰਸਾਰ ਜਿਨ, ਪੈਜ ਰਖੀ ਸਾਰੇ ਸੰਸਾਰ।
ਪੈਜ ਰਖੀ ਸਾਰੇ ਸੰਸਾਰ ਜਿਨ, ਪੈਜ ਰਖੀ ਸਾਰੇ ਸੰਸਾਰ।
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਮੈਂ ਜਨ ਤੇਰਾ, ਮੈਂ ਜਨ ਤੇਰਾ, ਮੋਹਿ ਨਾ ਵਿਸਾਰੋ। ਮੈਂ ਜਨ ਤੇਰਾ, ਮੈਂ ਜਨ ਤੇਰਾ।
ਮੇਰੇ ਹੋਵੇ ਪਤ ਜਨ ਕਰੋ ਸਹਾਇ, ਮੇਰੇ ਹੋਵੇ ਪਤ ਜਨ ਕਰੋ ਸਹਾਇ, ਮੇਰੇ ਹੋਵੇ ਪਤ ਜਨ ਕਰੋ ਸਹਾਇ, ਮੇਰੇ ਹੋਵੇ ਪਤ ਜਨ ਕਰੋ ਸਹਾਇ।
ਚਰਨ ਨਾ ਛੋਡੋ ਸਰੀਰ ਖਲ ਜਾਏ, ਚਰਨ ਨਾ ਛੋਡੋ ਸਰੀਰ ਗਲ ਜਾਏ।
ਚਰਨ ਨਾ ਛੋਡੋ ਸਰੀਰ ਗਲ ਜਾਏ, ਚਰਨ ਨਾ ਛੋਡੋ ਸਰੀਰ ਗਲ ਜਾਏ।
ਤੇਰੇ ਚਰਨਾਂ ਦਾ ਆਸਰਾ, ਹੋਰ ਆਸਰਾ ਨਾ ਕੋਈ। ਤੇਰੇ ਚਰਨਾਂ ਦਾ ਆਸਰਾ, ਹੋਰ ਆਸਰਾ ਨਾ ਕੋਈ।
ਤੇਰੇ ਚਰਨਾਂ ਦਾ ਆਸਰਾ, ਹੋਰ ਆਸਰਾ ਨਾ ਕੋਈ।
ਤੇਰੇ ਚਰਨਾਂ ਦਾ ਆਸਰਾ,
ਹੋਰ ਆਸਰਾ ਨਾ ਕੋਈ।
ਹੋਰ ਆਸਰਾ ਨਾ ਕੋਈ, ਹੋਰ ਆਸਰਾ ਨਾ ਕੋਈ, ਹੋਰ
ਆਸਰਾ ਨਾ ਕੋਈ, ਹੋਰ ਆਸਰਾ ਨਾ ਕੋਈ।
ਚਰਨ ਨਾ ਛਾਡੋ ਸਰੀਰ ਗਲ ਜਾਏ, ਚਰਨ ਨਾ ਛਾਡੋ ਸਰੀਰ ਗਲ ਜਾਏ।
ਚਰਨ ਨਾ ਛਾਡੋ ਸਰੀਰ ਗਲ ਜਾਏ, ਚਰਨ ਨਾ ਛਾਡੋ ਸਰੀਰ ਗਲ ਜਾਏ।
ਕਹੋ ਰਵਿਦਾਸ ਪਰੋ ਤੇਰੀ ਸਾਂਭਾ, ਕਹੋ ਰਵਿਦਾਸ ਪਰੋ ਤੇਰੀ ਸਾਂਭਾ।
ਕਹੋ ਰਵਿਦਾਸ ਪਰੋ ਤੇਰੀ ਸਾਂਭਾ,
ਕਹੋ ਰਵਿਦਾਸ ਪਰੋ ਤੇਰੀ ਸਾਂਭਾ। ਦੇਖ ਮਿਲੋ ਜਨ ਕਰੋ ਬਿਲਾਂਬਾ, ਦੇਖ ਮਿਲੋ ਜਨ ਕਰੋ ਬਿਲਾਂਬਾ।
ਦੇਖ ਮਿਲੋ ਜਨ ਕਰੋ ਬਿਲਾਂਬਾ, ਦੇਖ ਮਿਲੋ ਜਨ ਕਰੋ ਬਿਲਾਂਬਾ।
ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ, ਮੈਂ ਜਨ ਤੇਰਾ।
ਮੋਹਿ ਨਾ ਵਿਸਾਰੋ,
ਮੈਂ ਜਨ ਤੇਰਾ, ਮੈਂ ਜਨ ਤੇਰਾ, ਮੈਂ ਜਨ ਤੇਰਾ, ਮੈਂ ਜਨ ਤੇਰਾ।
ਮੈਂ ਜਨ ਤੇਰਾ, ਮੈਂ ਜਨ ਤੇਰਾ।
ਗੁਰੂ ਅਰਜਨ ਦੇਵ ਸਾਹਿਬ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ।
ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ।
ਧੰਨ ਗੁਰੂ ਅਰਜਨ ਦੇਵ ਸਾਹਿਬ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ।
ਧੰਨ ਗੁਰੂ ਅਰਜਨ ਦੇਵ ਸਾਹਿਬ ਜੀ, ਧੰਨ ਗੁਰੂ ਅਰਜਨ ਦੇਵ ਸਾਹਿਬ ਜੀ।
ਸਾਹਿਬ ਜੀ ਮਹਾਰਾਜ।
ਹਰ ਹਰ ਨਾਮ ਜਪੰਤਿਆਂ, ਹਰ ਹਰ ਨਾਮ ਜਪੰਤਿਆਂ ਕਛ ਨ ਕਹੇ ਜਮ ਕਾ। ਨਾਨਕ ਮਨ ਤਨ ਸੁਖੀ ਹੋਵੈ, ਅੰਤੇ ਮਿਲੇ ਗੋਪਾਲ। ਬਸੰਤ ਕੀ ਵਾਰ ਮਹਲ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਕਾ ਨਾਮ ਧਿਆਏ ਕੈ।
ਬਸੰਤ ਕੀ ਵਾਰ ਮਹਲ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਕਾ ਨਾਮ ਧਿਆਇ ਕੋ ਹਰਿਆ ਪਾਈ, ਕਰਮ ਲਖੰਤੇ ਪਾਈ ਇਹ ਰੁੱਤ ਸੁਹਾਈ। ਵਣ ਤ੍ਰਿਣ ਕਰਮ ਪਉਲਿਆ ਅੰਮ੍ਰਿਤ ਫਲ ਪਾਈ। ਮਿਲ ਸਾਧੂ ਸੁਖ ਉਪਜੇ ਲੱਥੀ ਸਭ ਛਾਈ। ਨਾਨਕ ਸਿਮਰੇ ਏਕ ਨਾਮ ਫਿਰ ਬਹੁਰ ਨਾ ਧਾਈ।
ਨਾਨਕ ਸਿਮਰੇ ਏਕ ਨਾਮ
ਫਿਰ ਬਹੁਰ ਨਾ ਧਾਈ।
ਕਾਮ ਕ੍ਰੋਧ ਅਰ ਲੋਭ ਮੋਹ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਹੋਵੇ। ਨਾਨਕ ਪ੍ਰਭ ਸਰਣਾਗਤੀ ਕਰ ਪ੍ਰਸਾਦ ਗੁਰਦੇਵ। ਪੰਜੇ ਬੱਧੇ ਮਹਾਬਲੀ ਕਰ
ਪੰਜੇ ਬੱਧੇ ਮਹਾਬਲੀ ਕਰ ਸੱਚਾ ਢੋਆ, ਆਪਣੇ ਚਰਨ ਜਪਾਏ ਵਿੱਚ ਦਿਓ ਖੜੋਆ। ਰੋਗ ਸੋਗ ਸਭ ਮਿਟ ਗਏ, ਨਿਤ ਨਵਾਂ ਨਰੋਆ। ਦਿਨ ਰੈਣ ਨਾਮ ਧਿਆਇਂਦਾ, ਫਿਰ ਵਾਏ ਨਾ ਮੋਹਾ। ਜਿਸ ਦੇ ਉਪਜਿਆ ਨਾਨਕਾ, ਸੋਈ ਫਿਰ ਹੋਆ। ਜਿਸ ਦੇ ਉਪਜਿਆ ਨਾਨਕਾ, ਸੋਈ ਫਿਰ ਹੋਆ।
ਨਾ ਮੈਲਾ ਨਾ ਧੁੰਦਲਾ, ਨਾ ਮੈਲਾ ਨਾ ਧੁੰਦਲਾ, ਨਾ ਭੰਗਵਾ ਨਾ ਕੱਚ। ਨਾਨਕ ਲਾਲੋ ਲਾਲ ਹੈ, ਸੱਚੇ ਰਤਾ ਸੱਚ। ਕਿਥੋਂ ਉਪਜੇ ਕਹਿ ਕਰ।
ਸਾਹਿਬੋ। ਸੱਚ ਪੂਰੇ ਗੁਰ ਉਪਦੇਸਿਆ, ਸੱਚ ਪੂਰੇ ਗੁਰ ਉਪਦੇਸਿਆ।
ਕਿਥੋਂ ਉਪਜੇ ਕਿਆ ਰੇ ਕੈ ਮਾਹਿ ਸਮਾਵੇ। ਜੀਅ ਜੰਤ ਸਭ ਖਸਮ ਕੇ, ਕੌਣ ਕੀਮਤ ਪਾਵੇ। ਕਿਆ ਹੈ ਧਿਆਇ ਸੁਣਨੇ ਸੇ ਭਲ ਸੁਹਾਵੇ। ਅਗੰਮ ਗੋਚਰ ਸਾਹਿਬੋ ਦੂਸਰ ਲਵੇ ਨਾ ਲਾਵੇ। ਸੱਚ ਪੂਰੇ ਗੁਰ ਉਪਦੇਸਿਆ ਨਾਨਕ ਸੁਣਾਵੇ। ਸੱਚ ਪੂਰੇ ਗੁਰ ਉਪਦੇਸਿਆ ਨਾਨਕ ਸੁਣਾਵੇ।
ਵੱਡਾ ਤੇਰਾ ਦਰਬਾਰ, ਵੱਡਾ ਤੇਰਾ ਦਰਬਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਮਹਾਰਾਜ। ਸੱਚਾ ਤੁਧ ਤਖਤ ਸਿਰ ਸਾਹਾਂ ਪਾਤਸ਼ਾਹ, ਨਿਹਚਲ ਚੌਰ ਛਤਰ ਧੌਲੀ, ਵੱਡਾ ਵੱਡਾ ਭਾਗ ਤੇਰਾ ਮਰਤਬਾ।
ਗੁਰੂ ਪਾਣੀ ਪਿਤਾ।
ਗੁਰ ਫਤਿਹ ਅਕਾਲ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਫਤਿਹ।